ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਸਮੇਂ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇੱਧਰ ਚੇਅਰ ਨੂੰ ਐਡਰੈਸ ਕਰੋ।
ਹਰ ਸਮੇਂ ਬੈਠੇ ਰਹਿੰਦੇ, ਬੋਲੀ ਜਾਂਦੇ ਹੋ।
ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ।
ਹਰ ਗੱਲ ਤੇ ਬੋਲਦੇ ਹੋ ਤੁਸੀਂ, ਹਰ ਗੱਲ ਤੇ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ। ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ,
ਉਹ ਸਾਨੂੰ ਪਤਾ ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ, Punjab ਜਾਣਦਾ। ਸਪੀਕਰ ਸਾਹਿਬ, ਜਿਹੜੀ ਗੱਲ, ਇੱਕ ਮਿੰਟ ਸੁਣ ਲਓ, ਸੁਣ ਲਓ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਜਿਹੜੀ ਗੱਲ ਬਾਜਵਾ ਸਾਹਿਬ ਕਹਿੰਦੇ ਨੇ ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ, ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ? ਕਿਉਂਕਿ ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਸਮੇਂ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇੱਧਰ ਚੇਅਰ ਨੂੰ ਐਡਰੈਸ ਕਰੋ।
ਹਰ ਸਮੇਂ ਬੈਠੇ ਰਹਿੰਦੇ, ਬੋਲੀ ਜਾਂਦੇ ਹੋ।
ਚੇਅਰ ਨੂੰ ਐਡਰੈਸ ਕਰੋ।
ਜਦੋਂ ਕੋਈ ਬੋਲਦੇ ਤੁਸੀਂ ਹਰ ਗੱਲ ਤੇ ਪੰਗਾ ਲੈਂਦੇ ਹੋਗੇ।
ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ।
ਹਰ ਗੱਲ ਤੇ ਬੋਲਦੇ ਹੋ ਤੁਸੀਂ, ਹਰ ਗੱਲ ਤੇ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ। ਪਲੀਜ਼ ਬੈਠੋ।
ਗੱਲ ਸੁਣਨ ਦਾ ਮਾਦਾ ਰੱਖੋ।
ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਉਹ ਸਾਨੂੰ ਪਤਾ ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ, Punjab ਜਾਣਦਾ। ਗੁਜਰਾਤ ਜਾ ਕੇ ਤੁਸੀਂ ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ Punjab ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। Punjab ਜਾਣਦਾਗਾ। ਪਹਿਲੀ ਪਾਲਿਸੀ ਆ Punjab ਦੀ। ਤੁਹਾਡੇ ਵੇਲੇ 6000 ਸੀ, 11,000 ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦੇ ਸੀ ਪੈਸੇ, ਆ ਤੁਹਾਡੇ ਕੁਲੀਗ ਖਾਂਦੇ ਸੀ ਪੈਸੇ। ਬਾਜਵਾ ਸਾਹਿਬ, Punjab ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ, Punjab ਜਾਣਦਾਗਾ। ਮੈਂ ਕਾਰਵਾਈ ਅਸੀਂ ਥੋੜੀ ਕਰਨੀ ਸੀ, ਸਰਕਾਰ ਤੁਹਾਡੀ ਆਈ ਹੈਗੀ, 15 ਸਾਲ ਪੁਰਾਣੀ ਆ, ਕਰ ਰਹੇ ਹਾਂ ਕਿ ਲੱਭ ਲੈਣੇ ਆ। ਮੇਰੀ ਗੱਲ ਸੁਣੋ, ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ, ਉਹ ਕਿਉਂ ਨਹੀਂ ਵਿਜੀਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੀ ਜੀ? ਕਿਉਂ ਨਹੀਂ ਜਾ ਕੇ ਬੋਲਦੇ ਹੋ? ਇਹ ਆਪੋਜੀਸ਼ਨ ਨੂੰ ਦਿੰਦੇ ਨੇਗੇ। ਸੋ ਇਨਵੈਸਟੀਗੇਸ਼ਨ ਜਿਹੜੀ ਆ, ਮਾਨਯੋਗ ਸਪੀਕਰ ਸਾਹਿਬ, ਇਨਵੈਸਟੀਗੇਸ਼ਨ ਜਿਹੜੀ ਆ ਕੁਆ ਦਿਸ ਇਨਸੀਡੈਂਟ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਇਹਨਾਂ ਨੂੰ ਕਹੋ ਰਨਿੰਗ ਕਮੈਂਟਰੀ ਬੰਦ ਕਰਨ, ਇਹਨਾਂ ਨੂੰ ਕਹੋ ਆਪਣੀ ਰਨਿੰਗ ਕਮੈਂਟਰੀ ਬੰਦ ਕਰਨ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ Punjab ਦੀ ਵਿਜੀਲੈਂਸ ਬਿਊਰੋ ਕਰ ਰਹੀ ਆ।
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਪੋਰਟ ਨਾ ਕੀਤਾ ਜਾਵੇ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਜੂ ਕੌਣ ਕੀ ਹੈਗਾ। ਸੋ ਇਨਵੈਸਟੀਗੇਸ਼ਨ ਹੋ ਜਾਣ ਦੋ। ਇਹਨਾਂ ਨੂੰ ਕਹੋ ਠੰਡ ਰੱਖਣ। ਇਹ ਇਹਨਾਂ ਦੇ ਸਮੇਂ ਜੋ ਕੁਝ ਹੋਇਆ Punjab ਜਾਣਦਾਗਾ। ਤੁਹਾਡੇ ਹੀ ਬਹੁਤ ਸਾਰੇ ਕੁਲੀਗ ਜਿਹੜੇ ਜੇਲ੍ਹਾਂ ਦੀ ਹਵਾ ਖਾ ਰਹੇ ਨੇਗੇ, ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ Punjab ਦੇ ਲੋਕਾਂ ਨੂੰ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, 2 ਮਿੰਟ ਬੈਠੋ, 2 ਮਿੰਟ ਬੈਠੋ, 2 ਮਿੰਟ ਬੈਠੋ, 2 ਮਿੰਟ।
ਅਮਨ ਅਰੋੜਾ ਜੀ, ਅਮਨ ਅਰੋੜਾ ਜੀ।